ਬੱਲੇ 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 ਬੱਲੇ, ਚੱਕੀ, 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 ਜਾਂਦਾ ਖਰੇ ਖਰੇ ਡੱਕੀ।
ਜਦੋਂ ਉਸਤਾਦ ਆਪ ਆਉਣ ਐਂਡ ਮੇਰੇ ਵੀਰੋ ਖੇਡ ਹੋਰ ਨਿਖਰ ਜਾਂਦੀ ਹੈ। ਉਸਤਾਦ ਜੀ ਆਪ ਆਏ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ, ਸਤਿਕਾਰ ਹੈ, ਦਿਲੋਂ ਧੰਨਵਾਦ ਕਰਾਂਗੇ। ਆਓ ਕਬੱਡੀ, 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 ਕਬੱਡੀ ਕਰਦਾ ਹੋਇਆ ਇਹ ਬਿੱਕਾ ਹੈ ਮੇਰੇ ਵੀਰੋ, ਭਲਾ ਪਿੰਡ ਹੈ। ਦੇਖਾਂਗੇ ਸਾਹਮਣੇ ਡਾਕਟਰ ਵਰਗੇ। ਆਹ ਚੱਕੀ ਆ ਰਮਦਾਸ ਵਾਲਾ, ਕਦੇ ਘੋੜੀਆਂ ਜਿੱਤੀਆਂ, ਕਦੇ ਮੋਟਰਸਾਈਕਲ ਜਿੱਤੇ ਹੈ। ਚੱਕੀ ਰਮਦਾਸ ਦਾ ਤਜਰਬੇਕਾਰ ਜਾਫੀ ਹੈ ਸਾਡੀ ਖੇਡ ਕਬੱਡੀ ਦਾ। ਤਗੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ।
ਰਾਮ ਗਿੱਲ ਕੋਚ ਵੀ ਹੈ ਨੈਸ਼ਨਲ ਸਟਾਈਲ ਦੇ ਵਿੱਚ, ਪੰਜਾਬ ਲੈਵਲ ਤੇ ਟੀਮ ਨੇ ਵੀ ਕਹਿੰਦੇ ਮੈਡਲ ਜਿੱਤਿਆ ਆਇਆ ਹੈ ਤੇ ਕਾਲਜ ਲੈਵਲ ਤੇ ਦੇਖਿਆ ਜਾਵੇ ਤਾਂ ਗੋਲਡ ਮੈਡਲਿਸਟ ਟੀਮਾਂ ਦਾ ਕੋਚ ਹੈ, ਪਿੰਡ ਦਾ ਸਰਪੰਚ ਵੀ ਹੈ ਤੇ ਕਹਿੰਦੇ ਅਫੀਸ਼ੀਅਲ ਵੀ ਟੌਪ ਦਾ ਹੈ। ਅੱਜ ਦੇ ਮੇਲੇ ਦੇ ਨਾਲ ਦੇਖੀਏ ਜੱਸੀ ਕਬੱਡੀ ਪਾ ਰਿਹਾ ਹੈ। ਆ ਚੱਕੀ, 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 ਮਾਰੋ ਤਾੜੀਆਂ, ਜਾਂਦਾ ਖਰੇ ਖਰੇ ਡੱਕੀ। ਇਹਦਾ ਨਾਂ ਚੱਕੀ, ਜੇ ਇਹਦੇ ਪੁੜਾਂ 'ਚ ਕਣਕ ਤਾਂ ਵੀ ਆਟਾ, ਜੇ ਪਾਤੀ ਮੱਕੀ ਤਾਂ ਵੀ ਆਟਾ, ਜੇ ਬਾਜਰਾ ਪਾਤਾ ਤਾਂ ਵੀ ਆਟਾ, ਜੇ ਰੇਡਰ ਫਸ ਗਿਆ ਰੇਡਰ ਨੂੰ ਘਾਟਾ। ਇਹਨੂੰ ਕਹਿੰਦੇ ਆ ਚੱਕੀ, ਜਾਂਦਾ ਖਰੇ ਖਰੇ ਡੱਕੀ। ਅਗਲੀ ਕਬੱਡੀ ਗੋਰੇ ਦੇ ਹਿੱਸੇ ਦੇ ਵਿੱਚ
ਹੋ ਗੋਰਾ ਹੈ ਮੇਰੇ ਮਿੱਤਰੋ, ਮੰਮਣ ਕੇ ਪਿੰਡ ਵਾਲਾ, ਜਿਹਨੇ ਕਹਿੰਦੇ ਫੁੱਲ ਕਬੱਡੀ ਪਾ ਦਿੱਤੀ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਕਹਿੰਦੇ ਖੇਡ ਮੈਦਾਨ ਦੇ ਤਿਆਰ ਬਰ ਤਿਆਰ ਨੇ। ਡਾਕਟਰ ਮਹਿੰਦੀਆਂ ਵਾਲਾ ਤਿਆਰ ਹੈ, ਗੁਰਜੰਟ ਕਹਿੰਦੇ ਮਹਿੰਦੀਆਂ ਵਾਲਾ ਤਿਆਰ ਬਰ ਤਿਆਰ। ਤੇ ਕਹਿੰਦੇ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਲੋਧੀ ਜਗਦੇਵ ਕਲਾਂ ਵਾਲਾ ਮਨਜਿੰਦਰ ਤਿਆਰ ਬਰ ਤਿਆਰ। ਪਰ ਇਧਰਲੇ ਪਾਸੇ ਫੇਰ ਮੁੰਡੇ ਨੇ ਕਹਿੰਦੇ ਧਾਵਾ ਬੋਲਿਆ, ਥੋੜ੍ਹੀ ਕਿੰਤੂ ਪਰੰਤੂ, ਪਰ ਇਧਰਲੇ ਪਾਸੇ ਮਨਜਿੰਦਰ ਚੱਕੀ ਕਹਿੰਦਾ ਜਾਂਦਾ ਖਰੇ ਖਰੇ ਡੱਕੀ।
ਏ ਚੱਕੀ, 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 ਤਾੜੀਆਂ ਜ਼ੋਰਦਾਰ। ਵਾਹ ਚੱਕੀ, ਜਾਂਦਾ ਖਰੇ ਖਰੇ ਡੱਕੀ। ਲਵ ਤਿਆਰ ਹੈ, ਉਧਰ ਚੱਕੀ ਸਿਰਾ ਕਰਾਈ ਆਉਂਦਾ, ਭਲੇ ਪਿੰਡੀਆ ਬਿੱਕਾ ਤਿਆਰ ਹੈ। ਚਾਰ ਰਮਦਾਸ ਦੀ ਟੀਮ ਦੇ ਚਾਰੇ ਟੌਪ ਦੇ ਮੱਲ ਹੈ, ਚਾਰੇ ਨਿਗਾਹਾਂ ਟਿਕੀਆਂ ਹੋਈਆਂ। ਕੌਣ ਸਿਰਾ ਕਰਾਵੇਗਾ, ਕੌਣ ਜੱਫਾ ਲਾਵੇਗਾ, ਕੌਣ ਭਲੇ ਪਿੰਡੀਆਂ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ। ਇਹਨੂੰ ਚੱਕੀ ਕਹਿੰਦੇ ਆ ਦੁਨੀਆ। ਆਹ ਚੱਕੀ ਕਿਸੇ ਗੱਲ ਨੂੰ ਹੀ ਸੱਦਿਆ ਹੈ। ਉਹ ਚੱਕੀ ਦੇ ਜੱਫੇ ਵਧੀਆ ਲੱਗੇ ਤਾਂ ਤਾੜੀਆਂ ਚੱਕੀ ਦੀ ਮਾਰ ਦਿਓ ਜ਼ੋਰਦਾਰ। ਅੱਜ ਦੇ ਮੇਲੇ ਤੇ ਚੱਕੀ ਟੌਪ ਟੌਪ ਦੇ ਜੱਫੇ ਭਰਤੇ ਹੈ।
ਅਗਲੀ ਕਬੱਡੀ ਪਾ ਕੇ ਨੌਜਵਾਨ ਅੱਜ ਗੁਰਵੰਤ ਆਦੀ ਕੈਨੇਡਾ ਵਾਲਾ ਭਰਾ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ, ਸਾਥੀਆਂ ਨਾਲ ਮਿਲ ਕੇ ਵੱਡਾ ਖੇਡ ਮੇਲਾ ਕਰਾ ਰਹੇ, ਸਾਰਿਆਂ ਦਾ ਸਤਿਕਾਰ ਹੈ। ਹਰਮਨ ਨੰਗਲ ਵਾਲਾ ਆ ਗਿਆ ਵੀਰ ਜੀ ਰੇਡ ਪਾਉਣ ਦੇ ਲਈ।
ਹਰਮਨ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਹੈ। ਉਧਰ ਸਰਦਾਰ ਗੁਰਮੁਖ ਸਿੰਘ ਜੀ ਆਦੀ, ਉਹਨਾਂ ਦਾ ਧੰਨਵਾਦ, ਉਹਨਾਂ ਦਾ ਪੁੱਤਰ ਗੁਰਵੰਤ ਹੈ। ਇੱਧਰ ਚੱਕੀ 4000 ਵਾਲਾ ਪਹਿਲਾ, 4000 ਵਾਲਾ ਪਹਿਲਾ, ਇਹ ਤਿੰਨ 4000 ਦੇ ਹੈ, ਤਿੰਨ 4000 ਦੇ ਹੈ। ਇਹ ਚੱਕੀ ਜਾਂਦਾ ਖਰੇ ਖਰੇ ਡੱਕੀ, ਉਹ ਚੱਕੀ ਜਾਂਦਾ ਖਰੇ ਖਰੇ ਡੱਕੀ। ਮਾਰੋ ਤਾੜੀਆਂ ਚੱਕੀ ਦੇ ਲਈ। ਸਰਬ ਸੰਧੂ ਆਸਟ੍ਰੇਲੀਆ, ਗੋਪੀ ਆਦੀ ਆਸਟ੍ਰੇਲੀਆ, ਨਾਲ ਹੈਰੀ ਆਸਟ੍ਰੇਲੀਆ। ਇਹਦਾ ਇੱਕ ਲੱਗ ਗਿਆ, ਦੋ ਰਹਿ ਗਏ ਐ। ਗੱਲ 5000 ਤੇ ਖੜ ਗਈ ਹੈ, ਕਿਉਂਕਿ ਹੈਰੀ ਆਸਟ੍ਰੇਲੀਆ, ਗੁਰਵੰਤ ਆਦੀ, ਇਹ 5000 ਹੈ। ਗੱਲ 5000 ਤੇ ਖੜ ਗਈ ਹੈ। ਨਾਲ ਗੁਰਵੰਤ ਹੈ, ਨਾਲ ਜੋਬਨ ਹੈ, ਨਾਲ ਸਰਬ ਤੇ ਗੋਪੀ ਤੇ ਹੈਰੀ ਭਰਾ ਹੋਣੀ। ਆ ਦੂਜਾ ਚੱਕੀ ਦਾ 5000 ਵਾਲਾ। ਏ ਬੱਲੇ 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 ਬੱਲੇ, ਚੱਕੀ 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 ਜਾਂਦਾ ਖਰੇ ਖਰੇ ਡੱਕੀ, ਚੱਕੀ ਜਾਂਦਾ ਖਰੇ ਖਰੇ ਡੱਕੀ। ਮਾਰੋ ਤਾੜੀਆਂ ਜ਼ੋਰਦਾਰ,
ਮਾਰੋ ਤਾੜੀਆਂ ਚੱਕੀ ਦੇ ਲਈ, ਸਰਦਾਰ ਲੱਖਾ ਸਿੰਘ ਵਾਲੇ ਦੇ ਪੁੱਤ ਦੇ ਲਈ।
ਮੀਰਾ ਗੋਡੀ ਵਾਲੀ ਤਾੜੀ ਦਾ ਬਣਦੀ।
ਬਣਦੀ ਐ ਤਾੜੀ ਤੇ ਬਣਦੀ ਐ। ਰਮਨ ਚੱਬੇ ਵਾਲਾ ਵੱਡਾ ਵੀਰ ਹੈ, ਬਾਸਰ ਕਾ ਲਖਬੀਰ, ਸੋਨੂ ਮੂਦਲ, ਸਾਰੇ ਬੁਲਾਰਿਆਂ ਦਾ ਧੰਨਵਾਦ ਹੈ। ਬੜਾ ਸਤਿਕਾਰ ਤੁਸੀਂ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਇਧਰਲੇ ਪਾਸੇ ਚੱਕੀ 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 ਜਾਂਦਾ ਖਰੇ ਖਰੇ ਡੱਕੀ। ਮੈਨੂੰ ਲੱਗਦਾ ਕਿ 5000 ਵਾਲਾ ਤੀਜਾ ਹੋ ਗਿਆ ਵੀਰ।
5000 ਦੇ ਤਿੰਨ ਹੋ ਗਏ, ਕਰ ਤਾੜੀਆਂ ਜ਼ੋਰਦਾਰ।
ਬੈਸਟਾਂ ਨੂੰ 11 11,000 ਹੈ। ਬੈਸਟਾਂ ਵਾਲੀਆਂ ਰੇਡਾਂ, ਬੈਸਟਾਂ ਵਾਲੇ ਜੱਫੇ ਲੱਗ ਰਹੇ ਆ। ਪਰ ਇੱਕ ਗੱਲ ਪੱਕੀ ਹੈ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਸੁੱਖ ਭਾਜੀ ਰੈਫਰੀ ਵੀ ਤਗੜੇ ਆ, ਆਪਾਂ ਰੈਫਰੀਆਂ ਦੇ ਮਾਨ ਸਨਮਾਨ ਵੀ ਕਰਨੇ ਆ, ਕਿਉਂਕਿ 4 ਰੈਫਰੀ ਲੱਗੇ ਹੋਏ ਆ ਤੇ ਐਨ ਠੋਕ ਵਜਾ ਕੇ ਜਿਹੜੇ ਫੈਸਲੇ ਆ ਉਹ ਕੀਤੇ ਜਾ ਰਹੇ ਆ। ਅਗਲੀ ਕਬੱਡੀ ਪਾਉਣ ਵਾਸਤੇ ਤੇ ਮੋੜੀਆ ਤੇ ਮੈਨੂੰ ਲੱਗਦਾ ਸਰਪੰਚ ਸਾਹਿਬ ਇੱਕ ਲਿਫਾਫੇ ਤੇ 11,000 ਤੇ ਚੱਕੀ,
ਉਹ ਚੱਕੀ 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 ਲਿਖ ਦਿਓ। ਤੇ ਨਾਲ ਹੈਰੀ ਆਸਟ੍ਰੇਲੀਆ ਵੱਲੋਂ ਵੀ ਓਏ 2500 2500 1000 ਸਰਬ ਸੰਧੂ ਆਸਟ੍ਰੇਲੀਆ ਵੱਲੋਂ ਲੱਗਿਆ ਹੋਇਆ ਤੇ ਹੈਰੀ ਸੰਧੂ ਆਸਟ੍ਰੇਲੀਆ ਵਾਲੇ ਭਰਾ ਵੱਲੋਂ ਵੀ ਲੱਗੀ ਮਾਇਆ। ਏ ਚੱਕੀ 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 1000।
ਉਹ ਚੱਕੀ ਦਾ ਜੱਫਾ ਕਿੱਦਾਂ ਦਾ ਲੱਗਿਆ, ਕਰੀ ਤਾੜੀ ਮਾਰ ਕੇ ਦੱਸੋ। ਚੱਕੀ ਐ, ਮੈਨੂੰ ਲੱਗਦਾ ਢਿੱਲੋਂ ਸਾਹਿਬ 11,000 ਵੀ ਜਿਹੜਾ ਸੁਖਬੀਰ ਹੈ ਉਹ ਬੈਠ ਜਾਫੀ ਵੀ ਚੱਕੀ ਬਣਦਾ ਜਾ ਰਿਹਾ ਆ। ਕਹਿੰਦੇ 11 11,000।
ਹੈਰੀ ਆਸਟ੍ਰੇਲੀਆ ਵੱਲੋਂ ਆ ਕਬੱਡੀ ਕੇ ਜੱਫਾ ਵੀਰ ਜੀ, ਹੈਰੀ ਆ ਕਬੱਡੀ ਜੱਫਾ ਚੱਕੀ ਦਾ 1000 ਦਾ ਹੋਵੇਗਾ। ਹੈਰੀ ਆਸਟ੍ਰੇਲੀਆ ਵੱਲੋਂ 1000 ਦਾ, 1000 ਦਾ, 1000 ਦਾ।
ਲੈ ਵੀ ਚੱਕੀ ਤੇ
ਉਹ ਚੱਕੀ ਦੇ
ਅੱਜ ਕਹਿੰਦੇ ਚੱਕੀ ਤੇ ਆਈ ਤੇ ਆਇਆ ਹੋਇਆ। ਆਓ ਸਾਹਮਣੇ ਸੇਵਕ ਨੇ ਚੱਕੀ।
ਲਓ, ਅਗਲੀ ਕਬੱਡੀ ਗੋਰੇ ਦੇ ਹਿੱਸੇ ਦੇ ਵਿੱਚ ਆ ਗਈ ਹੈ।
ਹੋ ਗੋਰਾ ਹੈ ਮੇਰੇ ਮਿੱਤਰੋ ਮੰਮਣ ਕੇ ਪਿੰਡ ਵਾਲਾ, ਜਿਹਨੇ ਕਹਿੰਦੇ ਫੁੱਲ ਕਬੱਡੀ ਪਾ ਦਿੱਤੀ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਕਹਿੰਦੇ ਖੇਡ ਮੈਦਾਨ ਦੇ ਤਿਆਰ ਬਰ ਤਿਆਰ ਨੇ। ਡਾਕਟਰ ਮਹਿੰਦੀਆਂ ਵਾਲਾ ਤਿਆਰ ਹੈ, ਗੁਰਜੰਟ ਕਹਿੰਦੇ ਮਹਿੰਦੀਆਂ ਵਾਲਾ ਤਿਆਰ ਬਰ ਤਿਆਰ, ਤੇ ਕਹਿੰਦੇ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਲੋਧੀ ਜਗਦੇਵ ਕਲਾਂ ਵਾਲਾ ਮਨਜਿੰਦਰ ਤਿਆਰ ਬਰ ਤਿਆਰ, ਪਰ ਇਧਰਲੇ ਪਾਸੇ ਫੇਰ ਮੁੰਡੇ ਨੇ ਕਹਿੰਦੇ ਧਾਵਾ ਬੋਲਿਆ, ਥੋੜੀ ਕਿੰਤੂ ਪਰੰਤੂ, ਪਰ ਇਧਰਲੇ ਪਾਸੇ ਮਨਜਿੰਦਰ ਚੱਕੀ ਕਹਿੰਦਾ ਜਾਂਦਾ ਖਰੇ ਖਰੇ ਡੱਕੀ।
ਏ ਚੱਕੀ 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 ਚੱਕੀ, ਤਾੜੀਆਂ ਜ਼ੋਰਦਾਰ। ਬਾਹੋ ਚੱਕੀ ਜਾਂਦਾ ਖਰੇ ਖਰੇ ਡੱਕੀ। ਲਵ ਤਿਆਰ ਹੈ ਉਧਰ, ਚੱਕੀ ਸਿਰਾ ਕਰਾਈ ਆਉਂਦਾ ਭਲੇ ਪਿੰਡੀਆਂ ਬਿੱਕਾ ਤਿਆਰ ਹੈ। ਚਾਰ ਰਮਦਾਸ ਦੀ ਟੀਮ ਦੇ ਚਾਰੇ ਟੌਪ ਦੇ ਮੱਲ ਹੈ, ਚਾਰੇ ਨਿਗਾਹਾਂ ਟਿਕੀਆਂ ਹੋਈਆਂ। ਕੌਣ ਸਿਰਾ ਕਰਾਵੇਗਾ, ਕੌਣ ਜਫਾ ਲਾਵੇਗਾ, ਕੌਣ ਭਲੇ ਪਿੰਡੀਆਂ ਨੂੰ ਜਫਾ ਲਾ ਕੇ ਬੱਲੇ ਬੱਲੇ ਕਰਾਉਂਦਾ? ਇਹਨੂੰ ਚੱਕੀ ਕਹਿੰਦੇ ਆ ਦੁਨੀਆ। ਆਹ ਚੱਕੀ ਕਿਸੇ ਗੱਲ ਨੂੰ ਹੀ ਸੱਦਿਆ। ਉਹ ਚੱਕੀ ਦੇ ਜੱਫੇ ਵਧੀਆ ਲੱਗੇ ਤਾਂ ਤਾੜੀਆਂ ਚੱਕੀ ਦੀ ਮਾਰ ਦਿਓ ਜ਼ੋਰਦਾਰ। ਅੱਜ ਦੇ ਮੇਲੇ ਤੇ ਚੱਕੀ ਟੌਪ ਟੌਪ ਦੇ ਜੱਫੇ ਭਰਤੇ ਆ।
ਅਗਲੀ ਕਬੱਡੀ ਪਾ ਕੇ ਨੌਜਵਾਨਾਂ, ਅੱਜ ਗੁਰਵੰਤ ਆਦੀ ਕੈਨੇਡਾ ਵਾਲਾ ਭਰਾ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ, ਸਾਥੀਆਂ ਨਾਲ ਮਿਲ ਕੇ ਵੱਡਾ ਖੇਡ ਮੇਲਾ ਕਰਾ ਰਹੇ, ਸਾਰਿਆਂ ਦਾ ਸਤਿਕਾਰ ਹੈ। ਹਰਮਨ ਨੰਗਲ ਵਾਲਾ ਆ ਗਿਆ ਵੀਰ ਜੀ ਰੇਡ ਪਾਉਣ ਦੇ ਲਈ।
ਹਰਮਨ ਕਬੱਡੀ ਪਾਉਣ ਦੇ ਲਈ ਵਧਿਆ ਆਇਆ ਹੈ। ਉਧਰ ਸਰਦਾਰ ਗੁਰਮੁਖ ਸਿੰਘ ਜੀ ਆਦੀ, ਉਹਨਾਂ ਦਾ ਧੰਨਵਾਦ, ਉਹਨਾਂ ਦਾ ਪੁੱਤਰ ਗੁਰਵੰਤ ਹੈ। ਇੱਧਰ ਚੱਕੀ 4000 ਵਾਲਾ ਪਹਿਲਾ, 4000 ਵਾਲਾ ਪਹਿਲਾ। ਇਹ ਤਿੰਨ ਤਿੰਨ 4000 ਦੇ ਹੈ, ਤਿੰਨ 4000 ਦੇ ਹੈ। ਇਹ ਚੱਕੀ ਜਾਂਦਾ ਖਰੇ ਖਰੇ ਡੱਕੀ, ਉਹ ਚੱਕੀ ਜਾਂਦਾ ਖਰੇ ਖਰੇ ਡੱਕੀ। ਮਾਰੋ ਤਾੜੀਆਂ ਚੱਕੀ ਦੇ ਲਈ। ਸਰਬ ਸੰਧੂ ਆਸਟ੍ਰੇਲੀਆ, ਗੋਪੀ ਆਦੀ ਆਸਟ੍ਰੇਲੀਆ, ਨਾਲ ਹੈਰੀ ਆਸਟ੍ਰੇਲੀਆ। ਇਹਦਾ ਇੱਕ ਲੱਗ ਗਿਆ, ਦੋ ਰਹਿ ਗਏ ਐ। ਗੱਲ 5000 ਤੇ ਖੜ ਗਈ ਹੈ, ਕਿਉਂਕਿ ਹੈਰੀ ਆਸਟ੍ਰੇਲੀਆ, ਗੁਰਵੰਤ ਆਦੀ, ਇਹ 5000 ਹੈ। ਗੱਲ 5000 ਤੇ ਖੜ ਗਈ ਹੈ। ਨਾਲ ਗੁਰਵੰਤ ਹੈ, ਨਾਲ ਜੋਬਨ ਹੈ, ਨਾਲ ਸਰਬ ਤੇ ਗੋਪੀ ਤੇ ਹੈਰੀ ਭਰਾ ਹੋਣੀ। ਆ ਦੂਜਾ ਦੂਜਾ ਚੱਕੀ ਦਾ 5000 ਵਾਲਾ। ਏ ਬੱਲੇ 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 ਬੱਲੇ, ਚੱਕੀ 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 ਜਾਂਦਾ ਖਰੇ ਖਰੇ ਡੱਕੀ, ਚੱਕੀ ਜਾਂਦਾ ਖਰੇ ਖਰੇ ਡੱਕੀ। ਮਾਰੋ ਤਾੜੀਆਂ ਜ਼ੋਰਦਾਰ।
ਮਾਰੋ ਤਾੜੀਆਂ ਚੱਕੀ ਦੇ ਲਈ, ਸਰਦਾਰ ਲੱਖਾ ਸਿੰਘ ਵਾਲੇ ਦੇ ਪੁੱਤ ਦੇ ਲਈ।
ਮੀਰਾ ਗੋਡੀ ਵਾਲੀ ਤਾੜੀ ਦਾ
ਬਣਦੀ ਹੈ, ਤਾੜੀ ਤੇ ਬਣਦੀ ਹੈ। ਰਮਨ ਚੱਬੇ ਵਾਲਾ ਵੱਡਾ ਵੀਰ ਹੈ, ਬਾਸਰ ਕਾ ਲਖਬੀਰ, ਸੋਨੂ ਮੋਦਲ, ਸਾਰੇ ਬੁਲਾਰਿਆਂ ਦਾ ਧੰਨਵਾਦ ਹੈ। ਬੜਾ ਸਤਿਕਾਰ ਤੁਸੀਂ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਇਧਰਲੇ ਪਾਸੇ ਚੱਕੀ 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 ਜਾਂਦਾ ਖਰੇ ਖਰੇ ਡੱਕੀ। ਮੈਨੂੰ ਲੱਗਦਾ ਕਿ 5000 ਵਾਲਾ ਤੀਜਾ ਹੋ ਗਿਆ ਵੀਰੇ।
5000 ਦੇ ਤਿੰਨ ਹੋ ਗਏ, ਕਰ ਤਾੜੀਆਂ ਜ਼ੋਰਦਾਰ।
ਬੈਸਟਾਂ ਨੂੰ 11 11,000 ਹੈ। ਬੈਸਟਾਂ ਵਾਲੀਆਂ ਰੇਡਾਂ, ਬੈਸਟਾਂ ਵਾਲੇ ਜੱਫੇ ਲੱਗ ਰਹੇ ਆ। ਪਰ ਇੱਕ ਗੱਲ ਪੱਕੀ ਹੈ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਸੁੱਖ ਭਾਜੀ ਰੈਫਰੀ ਵੀ ਤਗੜੇ ਆ, ਆਪਾਂ ਰੈਫਰੀਆਂ ਦੇ ਮਾਨ ਸਨਮਾਨ ਵੀ ਕਰਨੇ ਆ, ਕਿਉਂਕਿ ਚਾਰ ਰੈਫਰੀ ਲੱਗੇ ਹੋਏ ਆ ਤੇ ਐਨ ਠੋਕ ਵਜਾ ਕੇ ਜਿਹੜੇ ਫੈਸਲੇ ਆ ਉਹ ਕੀਤੇ ਜਾ ਰਹੇ ਆ। ਅਗਲੀ ਕਬੱਡੀ ਪਾਉਣ ਵਾਸਤੇ ਤੇ ਮੋਲੀਆ ਤੇ ਮੈਨੂੰ ਲੱਗਦਾ ਸਰਪੰਚ ਸਾਹਿਬ ਇੱਕ ਲਫਾਫੇ ਤੇ 12,000 ਤੇ
ਉਹ ਚੱਕੀ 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 ਲਿਖ ਦਿਓ। ਤੇ ਨਾਲ ਹੈਰੀ ਆਸਟ੍ਰੇਲੀਆ ਉਹਨਾਂ ਵੱਲੋਂ ਵੀ ਓਏ 2500, 2500, 1000 ਸਰਬ ਸੰਧੂ ਆਸਟ੍ਰੇਲੀਆ ਉਹਨਾਂ ਵੱਲੋਂ ਲੱਗਿਆ ਹੋਇਆ ਹੈ ਤੇ ਹੈਰੀ ਸੰਧੂ ਆਸਟ੍ਰੇਲੀਆ ਵਾਲੇ ਭਰਾ ਵੱਲੋਂ ਵੀ ਲੱਗੀ ਮਾਇਆ। ਏ ਚੱਕੀ, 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 ਚੱਕੀ।
ਉਹ ਚੱਕੀ ਦਾ ਜੱਫਾ ਕਿੱਦਾਂ ਦਾ ਲੱਗਿਆ, ਕਰੀ ਤਾੜੀ ਮਾਰ ਕੇ ਦੱਸੇ। ਚੱਕੀ ਐ, ਮੈਨੂੰ ਲੱਗਦਾ ਢਿੱਲੋਂ ਸਾਹਿਬ 11,000 ਵੀ ਜਿਹੜਾ ਸੁਖਵੀਰ ਹੈ, ਉਹ ਬੈਸਟ ਜਾਫੀ ਵੀ ਚੱਕੀ ਬਣਦਾ ਜਾ ਰਿਹਾ ਹੈ। ਆ ਕਹਿੰਦੇ 11 11,000।
ਹੈਰੀ ਆਸਟ੍ਰੇਲੀਆ ਵੱਲੋਂ ਆ ਕਬੱਡੀ ਕੇ ਜੱਫਾ ਵੀਰ ਜੀ? ਹੈਰੀ ਆ ਕਬੱਡੀ, ਜੱਫਾ ਚੱਕੀ ਦਾ 1000 ਦਾ ਹੋਵੇਗਾ। ਹੈਰੀ ਆਸਟ੍ਰੇਲੀਆ ਵੱਲੋਂ 1000 ਦਾ, 1000 ਦਾ, 1000 ਦਾ।
ਲੈ ਵੀ
ਚੱਕੀ ਦੇ।
ਅੱਜ ਕਹਿੰਦੇ ਚੱਕੀ ਤੇ ਆਈ ਤੇ ਆਇਆ ਹੋਇਆ। ਆਓ ਸਾਹਮਣੇ ਸੇਵਕ ਨੇ ਚੱਕੀ।
ਲਓ।